ਹਾਂਜੀ ਮਾਲਕੋ, ਟੈਸਟ ਮੈਚ ਨਾ ਟੀ ਟਵੰਟੀ ਤੋਂ ਬੜਾ ਅੱਡ ਹੁੰਦਾ ਹੈ। ਇਹ ਇੱਕ ਦੋ ਓਵਰਾਂ 'ਚ ਡਿਸਾਈਡ ਨਹੀਂ ਹੁੰਦਾ। ਆਪਾਂ ਜਿੱਥੇ ਹਾਰੇ, ਉਹ ਇੱਕ ਦੋ ਓਵਰ ਨਹੀਂ, ਕਈ ਕਾਰਨ ਬਣ ਗਏ, ਥੋੜੇ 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 ਕਰਕੇ ਇਕੱਠੇ ਹੁੰਦੇ ਗਏ। ਜਦੋਂ ਟੌਸ ਜਿੱਤਿਆ ਬੈਨ ਸਟੋਕਸ ਨੇ, ਇੰਡੀਆ ਨੂੰ ਬੈਟਿੰਗ ਲਈ ਬੁਲਾਇਆ, ਆਪਾਂ ਬਣਾਤੇ ਪੌਣੇ ਪੰਜ ਸੌ, ਆਪਾਂ ਖੁਸ਼ ਹੋ, ਬੱਲੇ ਉਤਰੇ, ਇੰਗਲੈਂਡ ਵਿੱਚ ਜਾ ਕੇ ਪੌਣੇ ਪੰਜ ਸੌ ਬਣਾਤੇ। ਬਾਈ ਨੂੰ ਪਤਾ ਸੀ, ਬੈਨ ਸਟੋਕਸ ਨੂੰ, ਇਹ ਮੇਰੀ ਪਿੱਚ ਹੈ, ਮੇਰਾ ਦੇਸ਼ ਹੈ, ਇਹ ਪੰਜਵੇਂ ਦਿਨ ਵੀ ਟੁੱਟਣੀ ਨਹੀਂ ਹੈਗੀ, ਗੇਂਦ ਇੱਧਰ ਉੱਧਰ ਮੁੜਨੀ ਨਹੀਂ ਹੈਗੀ, ਅਸੀਂ ਚੇਜ਼ ਕਰ ਲਾਂਗੇ। ਦੂਜੀ ਗੱਲ, ਉਹਨੂੰ ਇਹ ਵੀ ਪਤਾ ਸੀ ਕਿ ਉਹਨਾਂ ਦੀ ਬੋਲਿੰਗ ਵਿੱਚ ਉਹ ਦਮ ਨਹੀਂ ਹੈਗਾ। ਜੇ ਇੰਡੀਆ ਨੇ ਦੋ ਢਾਈ ਸੌ ਤਿੰਨ ਸੌ ਚੇਜ਼ ਕਰਨੇ ਹੋਏ, ਇੰਡੀਆ ਬਣਾ ਲੇਗਾ। ਉਹਨਾਂ ਦੀ ਬੋਲਿੰਗ ਕਮਜ਼ੋਰ ਹੈ, ਬੈਟਿੰਗ ਮਜ਼ਬੂਤ ਹੈ। ਅਖੀਰ ਤੇ ਸਾਢੇ ਤਿੰਨ ਸੌ ਰਨ ਚਾਰ ਸੌ ਬਣਾਉਣੇ ਪਏ ਤਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਤੇ ਬਾਈ ਨੇ ਬਣਾਤੇ। ਉਹਨੂੰ ਪਤਾ ਸੀ ਉਹਦੀ ਮਜ਼ਬੂਤੀ ਕੀ ਹੈ। ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ। ਨੰਬਰ ਦੋ, ਕਿੱਥੇ ਆਪਾਂ ਹੋਰ ਮੈਚ ਹਾਰੇ? ਫੀਲਡਿੰਗ ਮਾਲਕੋ, ਭਾਵੇਂ ਜੈਸਵਾਲ ਹੋਣ, ਠੀਕ ਹੈ, ਬੜੇ ਕੈਚ ਛੱਡਤੇ, ਚੌਕੇ ਵੀ ਬੜੇ ਲੰਘੇ ਹੈ ਆਪਣੇ ਫੀਲਡਰਾਂ ਦੇ ਕੋਲੋਂ। ਇਸ ਚੀਜ਼ ਨੂੰ ਇੰਪਰੂਵ ਕਰਨਾ ਪੈਣਾ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਬਹੁਤ ਵੱਡਾ ਫਰਕ ਲਿਆ ਕੇ ਦੇ ਸਕਦੀਆਂ। ਨੰਬਰ ਤਿੰਨ, ਦੇਖੋ, ਪਹਿਲੀ ਇਨਿੰਗ ਤਿੰਨ ਸੈਂਕੜੇ ਵੱਜੇ, ਦੂਜੀ ਵਿੱਚ ਦੋ ਵੱਜੇ, ਤੇ ਉਸ ਤੋਂ ਬਾਅਦ ਠਾ ਠਾ ਕਰਕੇ ਵਿਕਟਾਂ ਗਈਆਂ। ਪਹਿਲੀ ਇਨਿੰਗ ਜਿਹੜੇ ਆਪਾਂ ਪੌਣੇ ਪੰਜ ਸੌ ਬਣਾਏ ਆ, ਛੇ ਸੌ ਬਣ ਸਕਦੇ ਸੀ। ਦੂਜੀ ਇਨਿੰਗ ਜਿਹੜੇ ਆਪਾਂ ਸਾਢੇ ਤਿੰਨ ਸੌ ਪੌਣੇ ਚਾਰ ਸੌ ਬਣਾਏ ਆ, ਉਹ ਪੰਜ ਸੌ ਬਣ ਸਕਦੇ ਸੀ, ਬਣਨੇ ਚਾਹੀਦੇ ਸੀ। ਤੇ ਅਗਲਾ ਕਾਰਨ, ਟੁਕੜਿਆਂ ਵਿੱਚ ਚੱਲੇ ਐ ਸਾਡੇ ਬੋਲਰ। ਇੱਕ ਜੱਸੀ ਭਾਜੀ ਨੂੰ ਛੱਡ ਦੋ, ਸਾਰੇ ਬੋਲਰ ਸ਼ਾਰਦੁਲ ਠਾਕੁਰ, ਸਿਰਾਜ, ਪੀ ਕੇ ਟੁਕੜਿਆਂ ਵਿੱਚ ਚੱਲੇ ਐ। ਇਹ ਟੀ ਟਵੰਟੀ ਨਹੀਂ ਹੈਗਾ ਮਾਲਕੋ, ਲਗਾਤਾਰ ਘੈਂਟ ਬੋਲਿੰਗ ਕਰਨੀ ਪੈਂਦੀ ਹੈ। ਤੁਹਾਨੂੰ ਕੀ ਲੱਗਦਾ ਹੈ, ਇਹਨਾਂ ਵਿੱਚੋਂ ਸਭ ਤੋਂ ਵੱਡਾ ਕਾਰਨ ਕਿਹੜਾ ਸੀ ਹਾਰ ਦਾ?